ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾ ਵਿੱਚ ਰੱਖੇ। ਤੇ ਪਹੁੰਚੇ ਆ ਬੀਬੀ ਕੋਲ।
ਮੇਰੀ ਚੱਪਲ ਟੁੱਟ ਗਈ ਪੁੱਤ।
ਮੈਂ, ਅੰਗਦ, ਚਰਨਜੀਤ ਤੇ ਮਨਿੰਦਰ। ਅੰਗਦ ਨਹੀਂ ਬੈਠੀ ਦੇਖ ਰਹੇ, ਲੈ ਇਹ ਤਾਂ ਸੰਗਦਾ ਇਹ ਹੈ ਨਾ ਵੀ ਜਿਵੇਂ ਨਾ ਕੋਈ ਕੁੜੀ ਸੰਗਦੀ ਹੁੰਦੀ ਆ। ਲੈ, ਲੈ, ਇਹ ਬੂਤੀ, ਲੈ, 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 ਦੇਖ ਲੈ।
ਸੁੱਤਾ ਬੈਠਾ ਨਾ ਕੁਛ ਤਾਂ ਕਰਦਾ।
ਸੰਗ ਚਾਰੀ, ਸਤਿ ਸ੍ਰੀ ਅਕਾਲ ਤਾਂ ਬੋਲ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਨਾ ਸੁੱਤਾ ਬੈਠਾ ਹੁੰਦਾ ਜਦ ਐ ਉਹ ਕਰਦਾ ਹੁੰਦਾ, ਹੌਲੀ ਹੌਲੀ ਸੰਗ ਜੀ ਖੁੱਲਦੀ ਹੁੰਦੀ ਹੈ। ਕੁਛ ਟੋਪੀ ਨਵੀਂ ਲੱਤੀ ਹੈ।
ਇਹ ਟੋਪੀ ਨਵੀਂ। ਇੱਧਰ ਬੀਬੀ ਵੀ ਜੀ।
ਨਾ, ਝਾਤ ਨਹੀਂ ਕਰਨਾ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਮਹਾਰਾਜ ਸਭ ਨੂੰ ਤੰਦਰੁਸਤੀ ਰੱਖੇ।
ਤੇ ਮਨਿੰਦਰ ਵੀ ਸਤਿ ਸ੍ਰੀ ਅਕਾਲ ਬੋਲਦੇ, ਅੱਜ ਕੈਮਰਾਮੈਨ ਬੈਠਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨੂੰ ਦੇਖੋ ਜੀ ਮਨਿੰਦਰ ਨੂੰ, ਕੋਈ ਛੁੱਟੀ ਹੋਵੇ, ਸ਼ਨੀਵਾਰ ਹੋਵੇ ਚਾਹੇ ਐਤਵਾਰ, ਇਹਨੂੰ ਤਾਂ ਬਸ ਐਂ ਹੁੰਦਾ ਮੈਂ ਆਪਣੀ ਦਾਦੀ ਕੋਲ ਜਾਵਾਂ, ਰਾਤ ਲਾ ਕੇ ਆਵਾਂ। ਇਹਨੇ ਇੱਕ ਦਿਨ ਦਾਦੀ ਨੂੰ ਵੀ ਵਾਅਦਾ ਕਰਕੇ ਗਿਆ ਤਾਂ ਹੈ ਤੈਨੂੰ ਬੀਬੀ ਇਹ?
ਕਾਹਦਾ?
ਇਹ ਵੀ ਮੈਨੂੰ ਦਾਦੀ ਆਪਣੇ ਕੋਲੇ ਰੱਖ ਲੈ, ਮੈਂ ਇੱਥੇ ਦੀ ਚਲੇ ਜਾਇਆ
ਹਾਂ, ਕਹਿੰਦਾ ਵੀ ਰਹਿਣਾ, ਮੈਂ ਰਹਿਣਾ ਵਾ।
ਹੈਂ? ਅੱਛਾ, ਤੂੰ ਤਿਆਰ ਕਰਕੇ ਭੇਜ ਦੇ ਕਰੂੰਗੀ। ਉਹ ਅਸੀਂ ਉਹ ਤੇ ਫੜ ਕੇ ਬਾਲਾਂ ਤੇ ਸਾਨੂੰ ਇੱਕ ਗੂੰ ਚਿੱਟੇ ਆਉਂਦੀ।
ਹਾਂ।
ਜਿਹੜੇ ਕੱਪੜੇ ਤੇ ਉਹਦੇ ਪਾ ਕੇ ਤੋਰ ਦੇਣੇ।
ਆ ਕਿਆ ਕਹਿੰਦਾ ਤੁਹਾਨੂੰ?
ਰਹਿ ਜਾ।
ਸੁਣਿਆ ਕਿਆ ਕਹਿੰਦਾ? ਕੁਛ ਕਹਿੰਦਾ ਤੁਹਾਨੂੰ?
ਕਿਆ ਕਹਿੰਦਾ?
ਕਹਿੰਦਾ ਵੀ ਤਾਰ ਦੂੰ।
ਹਾਂ, ਟੋਪੀ ਤਾਰ ਨੂੰ।
ਚਾਰ।
ਗਰਮੀ ਵੀ ਬਹੁਤ ਮੰਨਦਾ।
ਗਰਮੀ।
ਪੁੱਤ ਰਹਿਣ ਦੇ, ਠੰਡ ਲੱਗ ਜੂਗੀ, ਬਾਹਰ ਤਾਂ ਹਵਾ ਲੱਗਦੀ ਹੈ।
ਹਵਾ ਲੱਗਦੀ ਹੈ ਬਾਹਰ।
ਨਹਾਤੇ ਹੋਏ ਆ, ਰਹਿਣ ਦੇ।
ਤੇ ਹੁਣ ਹੋਰ ਸੁਣਾ ਤੂੰ ਬੀਬੀ।
ਬਸ ਠੀਕ ਠਾਕ ਆ ਭਾਈ।
ਤੇ ਹੁਣ ਤੇਰੀ ਤਿਆਰੀ ਆ, ਕੱਲ ਨੂੰ ਜਾਣਾ ਆਪਾਂ ਨੇ ਚਮਕੌਰ ਸਾਹਿਬ ਨੂੰ, ਤੈਨੂੰ ਦਵਾ ਦਈਏ ਕੱਪੜਾ ਵਿਆਹ ਵਾਸਤੇ।
ਠੀਕ ਹੈ।
ਮੈਂ ਵੀ ਤਾਂ ਜਾਣਾ ਹੀ ਆ।
ਮੈਨੂੰ ਕਾਹਦਾ ਪਿਆਰ ਹੈ?
ਨਹੀਂ, ਪਿਆਰ ਨਹੀਂ, ਵਿਆਹ ਦਾ ਕੱਪੜੇ।
ਵਿਆਹ ਦੀ ਗੱਲ ਕਰਦੀ ਵੀ ਕਿ
ਸਾਰਿਆਂ ਨੇ ਨਵੇਂ ਲੈ ਲਏ, ਵਿਚਾਰੀ ਵੜਦੀ ਨਾ ਬੀਬੀ ਨੂੰ ਦਵਾਉਣਾ ਲੈ ਲਓ ਕਹਿੰਦੀ ਲੈ।
ਲੈ ਲਓ। ਲੈ ਲਓ, ਫਿਰ ਮੰਮੀ ਨੇ ਲੈਣੇ, ਹੁਣ ਅਸੀਂ ਤਾਂ ਲੈ ਲਏ, ਹੁਣ ਸਾਨੂੰ ਵੀ
ਐ ਨਾ ਨਾ ਕਹਿ ਬੀਬੀ, ਕੱਲ ਨੂੰ ਤਿਆਰ ਨਾ ਵੀ ਤੈਨੂੰ ਲੈ ਕੇ ਜਾਣਾ ਹੈ, ਵੀ ਕਬ ਸੂਟ ਲੈ ਲਾ।
ਹੁਣ ਮੰਮੀ ਕੱਲ ਭਾਈ ਤੇਰੀ ਮਾਸੀ ਲੈ ਕੇ ਮੋਟਰਸਾਈਕਲ ਤੇ ਲੈ ਤੇ ਲੈ।
ਹਾਂ ਭਾਈ, ਦੇਖੋ ਅਸੀਂ ਗੱਡੀ ਵੇਚਤੀ ਆਪਣੀ।
ਹਾਂ।
ਤੇ ਥੋੜੀ ਚਲੋ ਕਹਿੰਦੇ ਨੇ ਹੁੰਦੇ ਪ੍ਰੋਬਲਮਾਂ ਬਥੇਰੀਆਂ ਹੋ ਜਾਂਦੀਆਂ ਘਰ ਦੇ ਵਿੱਚ। ਤੇ ਹੁਣ ਦੇਖਾਂਗੇ ਕੋਈ ਹੋਰ ਗੱਡੀ ਜੇ ਭਾਗਾਂ ਦੇ ਵਿੱਚ ਹੋਈ, ਤਾਂ ਕਰਕੇ ਹੁਣ ਸਾਨੂੰ ਇੰਨੀ ਬਿਪਤਾ ਵਿਆਹ ਦੀ ਹੋਈ ਹੋਈ ਆ ਵੀ ਅਸੀਂ ਕਿਵੇਂ ਜਾਵਾਂਗੇ।
ਚੱਲ।
ਵੀ ਮੈਨੂੰ ਕਿਆ ਪਤਾ ਲੱਗਦਾ ਇੱਕ ਇੱਕ ਗੇੜਾ ਪਹਿਲਾਂ ਲਾਉਣਾ ਪੈਣਾ।
ਚੱਲ ਅੱਗੇ ਦੇਖੋ ਤੁਸੀਂ, ਹੁਣ ਦੇਖੋ ਪਹਿਲਾਂ ਪੈਦਲ ਯਾਤਰਾ, ਫਿਰ ਬੱਸਾਂ ਦਾ ਕੰਮ, ਫਿਰ ਸਾਈਕਲਾਂ ਦਾ, ਫਿਰ ਮੋਟਰਸਾਈਕਲਾਂ ਦਾ ਆ ਗਿਆ, ਹੁਣ ਗੱਡੀਆਂ ਦਾ। ਜੇ ਆਪਾਂ ਉਹੀ ਸਮੇਂ ਨਾਲ ਦੇਖਿਆ ਚਾਹੇ, ਜੇ ਆਪਾਂ ਹੁਣ ਤਾਂ ਜਾਣਾ ਵੀ ਆਪਾਂ ਨੇ ਕਿੰਨੇ ਕੁ ਕਦਮਾਂ ਤੇ ਜਾਣਾ, ਜੇ ਦੋ ਵੀ ਗੇੜੇ ਲੱਗ ਜਾਣਗੇ ਤਾਂ ਵੀ ਅੱਧੇ ਘੰਟੇ ਵਿੱਚ ਤੁਸੀਂ ਦੋ ਗੇੜੇ ਲਾ ਦੇਣੇ।
ਲਾ ਤੇ।
ਫਿਰ
ਪਰ ਚਰਨਜੀਤ, ਜਿਹੜੇ ਉਹ ਸਮੇਂ ਤੇ ਪਤਾ ਕਿੰਨੇ ਚੰਗੇ ਤੇ।
ਉਹ ਤਾਂ ਹੈਗੇ ਗੱਲ।
ਅੱਜ ਤੂੰ ਸ਼ਾਮ ਨੂੰ ਘਰ ਤੋਂ ਬਾਹਰ ਨਹੀਂ ਨਿਕਲ ਸਕਦੀ।
ਇੱਕ ਵਾਰੀ ਸਾਨੂੰ ਉੱਧਰ ਜਾ ਕੇ ਛੱਡਿਆ, ਉੱਧਰੋਂ ਲਿਆਉਣ ਵਾਲੇ ਬਥੇਰੇ ਸਾਨੂੰ।
ਹਾਂ, ਲਿਆਉਣ ਵਾਲੇ ਬਥੇਰੇ ਲਿਜਾਣ।
ਅਮਰਿੰਦਰ, ਤੇਰੇ ਕੱਪੜੇ
ਗੱਲ ਠੀਕ ਆ।
ਇਹਨੇ ਸਿਰ ਨਹਾਉਣਾ।
ਲੈ ਕੇ ਆਏ?
ਇਹ ਰਾਤ ਰਲਾਣੀ ਆ ਮੁੰਡੇ ਨੇ, ਹੈ ਦਾਦੀ ਕੋਲ ਆਇਆ।
ਇਹ ਰਾਤ ਨੂੰ ਖੁੱਲੇ ਕੱਪੜੇ ਪਾਉਂਦਾ ਜੀ, ਇਹ ਰਾਤ ਨੂੰ ਟਾਈਟ।
ਇਹ ਖੁੱਲੇ ਵੀ ਰਾਤ ਕੱਲ ਫਿਰ ਤੇਰੇ ਪੈਣੇ ਦਿਨ ਦੇ ਵਿੱਚ ਲਿਬੜਨਾ ਵੀ ਆ, ਫਿਰ ਨਹਾਉਣਾ ਵੀ।
ਕੱਲ ਸਿਰ ਨਹਾਊਗਾ ਨਾ, ਅੱਜ ਸਿਰ ਨਹੀਂ ਨਹਾਤਾ ਹੈਗਾ।
ਸਮਝਿਆ ਕਰ ਬੀਬੀ ਗੱਲ ਤੇਰੀ ਵੀ ਇਹ ਕਿਆ ਕਹਿੰਦਾ।
ਦੇਖੀ ਆ ਵੀ, ਆ ਵੀ ਦੇਖਦਾ ਵੀ ਕੱਪੜੇ ਕਾਹਦੇ ਤੈਅ ਲਾਉਂਦੇ।
ਹਾਂ,
ਹਾਂ, ਤੇਰੀ ਨੀਨੀਆਂ ਉਤਰੀਆਂ ਨਹੀਂ ਅੱਜ।
ਇਹਦੀ ਨੀਂਦ ਨਹੀਂ ਉਤਰਦੀ, ਲੈ ਠੋਕ ਟਕੀਏ ਦੀ।
ਸੰਗਤ ਹੈ।
ਕਿਆ?
ਇਹ ਫੜਿਓ ਮਾੜਾ ਜਿਹਾ।
ਅੱਛਾ ਸਿੰਘ।
ਪਤਾ ਨਹੀਂ ਕਿ ਕਿੱਥੇ ਸਾਈਕਲ ਹੀ ਚੱਕ ਕੇ।
ਆ ਕੌਣ ਆ? ਆ ਦੇਖੀ ਕੌਣ ਆ? ਆ ਕੌਣ ਆ? ਆ ਦਾਦੀ ਆ, ਆ ਦਾਦੀ ਆ।
ਆ ਅੱਛਾ।
ਸੁੱਤਾ ਉੱਠ ਕੇ ਤਾਂ ਐਂ ਕਰਦਾ ਹੁੰਦਾ, ਝੱਗੇ ਦੇਖ ਲੈ।
ਮੈਂ ਉਰੀ ਬੈਠਾ।
ਹਾਂ, ਅਸੀਂ ਉਰੀ ਆ, ਮੈਂ ਫਿਰ ਚੱਲੀ, ਚੱਲ ਚੱਲ।
ਆ ਜਾ ਉਰੀ ਆ, ਉਰੀ ਆ, ਆ ਉਰੀ ਆ।
ਉਹ ਨਾ ਨਾ ਨਾ।
ਓਏ ਕੀ ਗੱਲ ਹੈ? ਤੂੰ ਆਈ ਜਾਣਾ ਕਤ ਨੂੰ
ਆ ਦੇਖ ਝੱਗਾ ਕਿੰਨਾ ਸੋਹਣਾ, ਆ ਦੇ, ਆ ਦੇ ਨਿੰਦੂ ਦਾ। ਹਾਏ ਮਾਰ। ਹੈ ਮੰਮੀ, ਫਿਰ ਮਾਂਜਾ ਕਦ ਲੈ ਕੇ ਜਾਣਾ?
ਮਾਂਜਾ ਦੇਖ ਲਓ ਕਿੱਦਣ ਜਾਣਾ ਜੇ ਸਾਨੂੰ।
ਨਾਲੇ ਤਾਂ ਬੁਲਾਇਆ ਵੀ ਆ ਜਾ ਭਾਈ, ਮੈਂ ਤੁਹਾਨੂੰ ਗੱਲ ਕਹਿਣੀ ਆ ਇੱਕ।
ਉਹ ਫਿਰ ਮੈਂ
ਅੱਜ ਵੀ ਚੰਗਾ ਦਿਨ ਸੀ, ਮੰਮੀ ਨੇ ਮੈਨੂੰ ਸਵੇਰੋਂ ਵੀ ਫੋਨ ਕਰਿਆ ਤੀ ਵੀ ਭਾਈ ਸ਼ਨੀਵਾਰ ਨੂੰ ਵੀ ਚੰਗਾ ਦਿਨ ਹੁੰਦਾ, ਵੀ ਕੋਈ ਨਾ ਮਾਂਜਾ ਲੈ ਕੇ ਜਾਣਾ ਤਾਂ ਚੰਗਾ ਹੁੰਦਾ। ਫਿਰ ਮੈਂ ਤੁਹਾਨੂੰ ਦੱਸਿਆ ਮੰਮੀ ਨੂੰ, ਮੈਂ ਕਿਹਾ ਵੀ ਮਾਸੀ ਗਿਆ ਹੋਇਆ ਖੇਲਣ, ਵੀ ਹੁਣ ਭਾਈ ਅੱਜ ਦਾ ਕੈਂਸਰ ਹੈ ਕੰਮ, ਖੇਲਣ ਗਏ ਬੰਦੇ ਦਾ ਤਾਂ ਪਤਾ ਨਹੀਂ ਹੁੰਦਾ, ਹਜੇ ਰਿਸ਼ਤੇਦਾਰੀ 'ਚ ਗਏ ਤਾਂ ਬੰਦੇ ਦਾ ਪਤਾ ਲੱਗ ਜਾਂਦਾ ਕਦ ਕੋ ਮੁੜਨਾ।
ਹਾਂ, ਜਦ ਖੇਲਣ ਜਾਣਾ ਨਾ ਸ਼ਨੀ ਐਤਵਾਰ ਨੂੰ, ਸਾਨੂੰ ਨਹੀਂ ਪਤਾ ਹੁੰਦਾ ਵੀ ਕਦ ਮੁੜਨਾ।
ਹੁਣ ਦੇਖੋ ਐਤਵਾਰ ਦੀ ਵੀ ਗੱਲ, ਮੈਨੂੰ ਤਾਂ ਫੇਰ ਆਉਂਦੇ ਦਿਨ ਨੇੜੇ, ਫੇਰ ਨਹੀਂ ਚੰਗਾ ਲੱਗਦਾ ਹੁੰਦਾ।
ਇਹ ਨਾ ਨਾ ਨਾ
ਠੀਕ ਆ,
ਕੱਲ ਨੂੰ ਵਿੱਚ ਜੇ ਨੂੰ ਜੇ ਕੋਈ ਹੈ ਨਾ ਮੰਮੀ, ਮੈਚ ਮੂਚ ਲੇਟ ਆ, ਮੈਂ ਕਿਹਾ ਵਿੱਚ ਜੇ ਨੂੰ ਫੜਾਇਆ ਉਹ ਭੱਜ ਕੇ ਫਿਰ।
ਲੈ ਲੈ ਲੈ। ਹਾਂ, ਆ ਮੋਟਰਸਾਈਕਲ ਪਰ ਜਾ ਕੇ ਫੜਾ ਜਾਈ।
ਕੋਈ ਨਹੀਂ, ਕਰ ਲਾਂਗੇ ਕੁਛ। ਅੱਛਾ, ਮੈਨੂੰ ਐ ਦੱਸ, ਤੈਂ ਬੁਲਾਇਆ ਤਾਂ ਸਾਨੂੰ ਕਿਆ ਕਹਿੰਦੀ ਤੀ? ਹੁਣ ਦੱਸ ਤੂੰ ਕਿਆ ਦੇ।
ਵੀ ਆਹੀ ਉਹ ਕਹਿੰਦੀ ਸੀ, ਮੈਂ ਤਾਂ ਵੀ ਦੇ ਦਿਓ ਭਾਈ। ਹਾਂ, ਕੀ ਦੇ ਆਏ?
ਸਹੀ ਗੱਲ ਆ। ਰੋਕੀ ਮਾੜਾ ਵੀਡੀਓ। ਕਿਆ ਕਹਿੰਦਾ, ਦੇ ਦੇ, ਕੱਲ੍ਹ ਨੂੰ ਜਾ ਆਉਂਗੇ ਕਿ ਨਹੀਂ?
ਆਹੋ।
ਜਿਹੜਾ ਹੁਣ ਬੰਦਾ ਨਾਲ ਖੜਦਾ ਹੈ, ਸਾਨੂੰ ਵੀ ਖੜਨਾ ਚਾਹੀਦਾ ਕਿ ਨਹੀਂ? ਜਦ ਹੁਣ ਭਾਈ ਦੇਖ ਸਾਡੇ ਕੰਡਾ ਵੱਜੇ, ਸਾਨੂੰ ਕੋਈ ਦੁੱਖ ਆ ਜਾਂ ਤਕਲੀਫ ਆ, ਸਾਡੇ ਨਾਲ ਜਦੇ ਖੜ ਜਾਣਾ। ਠੀਕ ਨਹੀਂ ਗੱਲ?
ਉਹ ਨਾਲੇ ਖੜਦਾ ਵਿਚਾਰਾ। ਹੁਣ ਅਸੀਂ ਸਾਨੂੰ ਨਾ ਕਾਰਡ ਦਿੱਤਾ ਸੀ, ਪਿੱਛੇ ਹਟਣਾ ਥੋੜ੍ਹਾ।
ਨਹੀਂ ਹਟਣਾ। ਜਿੰਨੇ ਕੁ ਜੋਗੇ ਹੈਗੇ ਆ, ਜੋ ਹੈ ਸਾਡੇ ਕੋਲ, ਅਸੀਂ ਬਰਾਬਰ ਖੜਾਂਗੇ ਕਿ ਨਹੀਂ ਗੱਲ?
ਹਾਂ, ਅਸੀਂ ਤਾਂ ਪ੍ਰਾਹੁਣੇ ਕਰਕੇ ਜਾਣਾ।
ਪ੍ਰਾਹੁਣੇ ਕਰਕੇ ਜਾਣਾ, ਕੁੜੀਆਂ ਕਰਕੇ ਜਾਣਾ, ਅਸੀਂ ਜਾਵਾਂਗੇ ਜ਼ਰੂਰ ਭਾਈ। ਵੀ ਸਾਡੇ ਦੇਖੋ ਹਰੇਕ ਦੁੱਖ ਤਕਲੀਫਾਂ 'ਚ ਖੜਦੇ ਆ। ਠੀਕ ਨਹੀਂ ਗੱਲ? ਜਦੋਂ ਐਡਾ ਬੜਾ ਕੰਨਿਆ ਦਾਨ, ਤਾਂ ਹੀ ਕਹਿੰਦੇ ਨੇ ਸਭ ਤੋਂ ਵੱਡਾ ਦਾਨ ਕੰਨਿਆ ਦਾਨ। ਅਸੀਂ ਵੀ ਪ੍ਰਮਾਤਮਾ ਨੇ ਸਾਨੂੰ ਮਾੜੀ ਮੋਟੀ ਸੇਵਾ ਦੇਣੀ ਆ, ਅਸੀਂ ਵੀ ਕਰ ਲਾਂਗੇ ਕਿਸੇ ਲੇਖੇ।
ਚਲੋ ਕੋਈ ਨਹੀਂ, ਉਹ ਤਾਂ ਜਿਹੜਾ ਉਹਨਾਂ ਕਰਮਾਂ ਬੀਜਿਆ ਵਾ ਉਹ ਲੈ ਲੈਣਾ।
ਕਰਮਾਂ ਦੀ ਗੱਲ ਆ, ਜੇ ਉਹਨੇ ਕਰਮਾਂ 'ਚ ਲਿਖਿਆ ਉਹ ਵੱਢਣਾ। ਹਾਂ।
ਹਾਂ, ਜੋ ਕਰਮਾਂ ਦੇ ਵਿੱਚ ਪ੍ਰਮਾਤਮਾ ਨੇ ਲਿਖਿਆ ਵੱਢਣਾ ਤਾਂ ਬੰਦੇ ਨੇ ਉਹੀ ਹੁੰਦਾ ਕਿ ਨਹੀਂ?
ਹਾਂ, ਲੈ।
ਹੁਣ ਆਪਾਂ ਕਹਿ ਦਿੰਦੇ ਹੁੰਦੇ ਕਈ ਵਾਰੀ, ਜਿਵੇਂ ਆਪਣੀ ਜੈਸਮੀਨ ਕੱਲੀ, ਆਪਾਂ ਕਹਿੰਦੇ ਇੱਕ ਧੀ ਹੈ, ਇੱਕ ਧੀ ਦਾ ਕੰਨਿਆਦਾਨ ਕਰਨਾ, ਐ ਨਹੀਂ ਪਤਾ ਵੀ ਪਰਮਾਤਮਾ ਨੇ ਕਿੰਨੀਆਂ ਕੁ ਧੀਆਂ ਦਾ ਕਰਾਉਣਾ ਹੈ।
ਹਾਲੇ ਕੁਛ ਨਹੀਂ ਪਤਾ, ਜ਼ਿੰਦਗੀ ਬਹੁਤ ਲੰਬੀ ਆ।
ਉਹੀ ਤਾਂ ਮੈਂ ਗੱਲ, ਉਹੀ ਮੈਂ ਗੱਲ ਕਰਦੀ ਆ ਵੀ ਆਪਾਂ ਤਾਂ ਇੱਕ ਜਿਹੜਾ ਨਿਆਣਾ ਹੁੰਦਾ ਉਹਦੀ ਗੱਲ ਕਰਦੇ ਹੁੰਦੇ, ਜਦ ਪਰਮਾਤਮਾ ਨੇ ਪਤਾ ਨਹੀਂ ਕਿਹੜਾ ਕਿਹੜਾ ਕਰਮਾਂ 'ਚ ਲਿਖਿਆ ਹੁੰਦਾ।
ਬਿਲਕੁਲ। ਹਾਂ, ਪਰਮਾਤਮਾ ਨੇ ਪਤਾ ਨਹੀਂ ਕਿੰਨੇ ਕੁ ਦਾਨ ਕਰਵਾਉਣੇ ਆ, ਹੱਥੀ ਦਾਨ ਕਿੰਨੇ ਕੁ ਹੋਣੇ ਆ।
ਹਾਂ, ਆ ਦੇਖ ਪਿੱਛੇ
ਦਾਦੀ ਨਾਲ ਚੱਲਦੀਆਂ ਮਸ਼ਕਰੀਆਂ।
ਨਾਲੇ ਦੰਦਾਂ ਨਾਲੇ ਦੇਣਾ ਵੀ, ਨਾਲੇ ਦੇਣਾ ਵੀ। ਇਹ ਤਾਂ ਕੱਛੇ ਨੂੰ ਮਨਿੰਦਰ ਦੇ ਡੈਡੀ ਨੂੰ ਛੱਡ ਦਿੰਦਾ, ਕੱਛੇ ਦੀ ਬਹੁਤ ਪਛਾਣ ਆ।
ਹਾਂ,
ਅੱਛਾ।
ਮੰਮੀ ਸਾਰੇ ਅੰਦਰ ਘੁਮਾ ਦੂਗਾ, ਦੰਦਾ ਨਹੀਂ।
ਉਹ ਨਹੀਂ ਕੱਛਾ ਫੜ ਸਕਦੀ ਮੇਰਾ।
ਅੱਛਾ।
ਕੱਛੇ ਦੀ ਬਹੁਤ ਪਛਾਣ ਆ, ਦੇਖ ਲਓ ਤੁਸੀਂ। ਮਨਿੰਦਰ ਦੀ ਪਤਾ ਉਹ ਨਹੀਂ ਚੱਕਣਾ, ਆਪਣੇ ਪਾਪਾ ਦੇ ਕੱਛੇ ਦਾ ਪਤਾ ਵੀ ਆਹ ਨਿੱਕਰ ਉਹਦੀ ਆ,
ਦੇਣਾ ਨਹੀਂ ਕਿਸੇ ਨੂੰ।
ਉਹਦੇ ਨਾਲ ਨੂੜ ਕੇ ਰੱਖਦੇ।
ਦੇਖ ਜਾਣ ਕੇ, ਜਾਣ ਕੇ, ਦੇਖੀ ਜਾਣ ਕੇ ਪੰਗੇ ਲੈਂਦਾ।
ਹਾਂ, ਹੁਣ ਨਹੀਂ ਦੇਣਾ, ਹੁਣ ਨਹੀਂ ਦੇਣਾ, ਰਹਿਣ ਦੋ।
ਲਵੇੜ ਰਿਹਾ ਹੈ ਓਏ, ਲੈ ਲੈ, ਨਹੀਂ ਦੇਣਾ ਇਹਨੂੰ।
ਕੋਈ ਆਇਆ
ਰੋਕੀ ਮਾੜਾ ਜਾ।
ਰੀਗੋ।
ਇਹਨੂੰ ਦੇ ਦੇ, ਕੋਈ ਨਾ, ਨਿਆਣਾ ਹੈ ਮੇਰਾ ਪੁੱਤ, ਲੈ।
ਉਹ ਦੇਖਦਾ ਸੀ ਮੰਮੀ ਜਿਹਦੇ ਰੰਗ ਤਾਰਦਾ ਵੀ ਮੈਨੂੰ ਵੀ ਉਹ ਦਿਓ। ਤਰਾਉਣਾ ਰੰਗ।
ਪੇਂਟਰ ਆਇਆ ਹੋਇਆ।
ਫਿਰ ਮਗਰ ਡੰਡਾ ਲੈ ਕੇ ਫਿਰੀ ਆ। ਹਾਂ, ਇਹਨੂੰ ਪਤਾ ਦੇਖ ਲਓ
ਹਾਂ,
ਲੈ।
ਮਨਿੰਦਰ ਨੂੰ, ਦੇਣਾ ਵੀ ਨਹੀਂ। ਲੈ ਲੈ ਟਿੱਡੀ ਜੀ। ਕਾਕੇ ਦਾ ਇਹ ਸੁਣ ਲਓ, ਕਾਕੇ ਦਾ ਨਹੀਂ ਹੈਗਾ ਇਹ, ਬਾਲਾ ਬੜਾ ਕਾਕਾ ਦਾ ਹੱਦਾ ਨੂੰ। ਇਹ ਵੀ ਨਹੀਂ ਪਾਉਂਦਾ ਮੋਟਾ ਕੱਪੜਾ। ਹਾਂ,
ਤੇ ਕੱਲ ਨੂੰ ਵੀ ਸੋਮਵਾਰ ਨੂੰ ਵੀ ਤਾਂ ਆਪਾਂ ਘੀ ਦੇ ਸਕਦੇ ਹਾਂ, ਦੇਣਾ ਹੋਵੇ।
ਕੱਲ ਨੂੰ ਐਤਵਾਰ ਹੈ।
ਖਾਲੀ ਸੋਮਵਾਰ ਖਾਲੀ ਹੁੰਦਾ ਮੰਮੀ,
ਸੋਮਵਾਰ ਨੂੰ ਕਿਆ ਮਾੜਾ ਹੁੰਦਾ?
ਹਾਂ, ਉਹੀ ਗੱਲ ਹੈ, ਮੈਂ ਤਾਂ ਹੀ ਹੈ।
ਸੋਮਵਾਰ ਨੂੰ ਨਹੀਂ ਦੇ ਕਰਦੇ।
ਤੈਨੂੰ ਇੱਕ ਮਿੰਟ ਲੱਗਣੀ ਹੈ ਮੋਟਰਸਾਈਕਲ ਪਰ।
ਮੰਮੀ ਨੇ ਮੈਨੂੰ ਸਵੇਰ ਦੀ ਸਾਡੀ ਸਲਾਹ ਵੀ ਮੈਨੂੰ ਅੱਖਾਂ ਜੀ ਕੱਢਦੇ ਆ, ਤਾਂ ਹੀ ਮੰਮੀ ਨੇ ਅੱਜ ਕਹਿ ਸ਼ਨੀਵਾਰ ਜਾਂ ਅੱਜ ਦਿਓ।
ਹਾਂ।
ਫਿਰ ਹੁਣ ਤਾਂ ਆਪਣੇ ਕੋਲ ਗੱਡੀ ਵੀ ਨਹੀਂ।
ਹੁਣ ਗੱਡੀ ਦੀ ਦੱਸ ਕਿਆ ਗੱਲ ਆ,
ਚੱਲ ਗੱਡੀ ਨੂੰ ਫਿਰ ਨਹੀਂ ਕਿਆ।
ਨਹੀਂ, ਹੁਣ ਵੀ ਜਾ ਆਉਂਦੇ, ਚੱਲ ਮੈਂ ਉਹ ਗੱਲ ਕਰਦਾ
ਨਾ ਨਾ, ਕੋਈ ਨਾ।
ਚੱਲ ਸਵੇਰੇ ਦੇ ਆਇਓ, ਦਿਨ ਛਿਪੇਗਾ ਨੂੰ ਲੈ ਕੇ ਜਾਣਾ ਹੁਣ,
ਹੁਣ ਤਾਂ ਫਿਰ। ਚੱਲ ਦੇਖਾਂਗੇ ਹੁਣ
ਹਾਂ।
ਸਵੇਰੇ ਦੇ ਆਇਓ।
ਵੀ ਕੱਲ੍ਹ ਨੂੰ ਕਿਹੜਾ ਦਿਨ ਫੈਲਦਾ ਹੈ, ਕਿਹੜਾ ਟਾਈਮ ਆਉਂਦਾ ਹੈ।
ਮਨਿੰਦਰ ਨੂੰ ਛੁੱਟੀ ਆ, ਦੋਏ ਬਾਪ ਪੁੱਤ ਭੱਜ ਕੇ ਫੜਾਇਆ ਆਇਓ।
ਹੂੰ।
ਚੱਲ ਦੇਖਦੇ ਹਾਂ, ਕਰਾਂਗੇ ਕੋਈ ਹੱਲ।
ਚਾਹੇ ਆਹ ਪੁੱਤ ਨੂੰ ਲੈ ਜੀ, ਚਾਹੇ ਉਹ ਪੁੱਤ ਨੂੰ ਲੈ ਜੀ, ਉਹ ਤੇਰੀ ਇੱਛਾ
ਦੋਹਾਂ ਮਾਂ ਤਾਂ ਇੱਕ ਨੂੰ ਦੇ ਜੀ।
ਆਹਾ ਪੁੱਤ ਦਾ ਬਾਬਾ ਸ਼ਰਾਰਤੀ ਆ।
ਲੈ ਆਹ ਤੇ ਸਭ ਬੈਠਾ ਸ਼ਰੀਫ।
ਇਹ
ਹੈ ਬੜਾ ਸ਼ਰੀਫ ਹੈ ਇਹ, ਕਿਆ ਬਾਤ ਆ ਤੇਰੇ ਸ਼ਰੀਫਾਂ ਦੀ।
ਨਹੀਂ, ਘੜੀ ਚ ਰੋਣ ਲੱਗ ਜਾਂਦਾ ਫਿਰ ਦੁੱਧ ਕਰਕੇ ਵੀ ਉਹ।
ਹਾਂ ਹਾਂ, ਉਹ ਹੈ ਵੀ ਹੁੰਦਾ।
ਇਹ ਲੈ ਲੈ, ਇਹ ਲੈ ਲੈਂਦੇ।
ਨਹੀਂ, ਸਵੇਰੇ ਦੇ ਦੇਸੀ ਘੀ ਦੇਖ ਕੇ ਕਹਿੰਦਾ ਨਾ ਰੋਵੇ।
ਹਾਂ, ਕਿਆ ਪਤਾ ਦੇਸੀ ਘੀ ਦੇਖ ਕੇ ਨਾ ਰੋਵੇ।
ਹਾਂ।
ਦੇਖ ਲਓ ਹਨਾ ਵੀ ਕਿਹੋ ਜਿਹੇ ਰੀਤੀ ਰਿਵਾਜ ਹੋ ਗਏ ਹਨਾ ਹੁੰਦੇ ਨੇ।
ਕਿਆ ਕਹਿੰਦੇ ਅੱਗੇ ਕਿਹੋ ਜਿਹੇ ਤੇ ਬੀਬੀ, ਅੱਗੇ ਕਿਵੇਂ ਦਿੰਦੇ ਹੁੰਦੇ ਤੇ?
ਅੱਗੇ ਰਲਾ ਕੇ ਦੇ ਕਰਦੇ ਸੀ,
ਅੱਗੇ ਪੁੱਤ ਰਲਾ ਕੇ ਦਿੰਦੇ ਹੁੰਦੇ ਤੇ ਕੀ।
ਅੱਛਾ,
ਇੱਕ, ਦੋ।
ਹੋਰ ਰਲਾ ਕੇ ਦਿੰਦੇ ਹੁੰਦੇ।
ਜਿੰਨੀ ਸ਼ਰਧਾ, ਕਿਲੋ 2 ਕਿਲੋ ਹੈ।
ਵੱਧ ਦੇ ਕਰਦੇ ਸਸਤੇ ਕਰਕੇ। ਹੁਣ ਤਾਂ
ਜਦ ਤਾਂ ਸਸਤਾ
ਅੱਗੇ ਤਾਂ ਘਰ ਦੇ ਹੁੰਦੇ,
ਫਿਰ
2-2 ਕਿੱਲੋ ਵੀ ਦਿੰਦੇ।
ਅੱਗੇ ਤਾਂ ਘਰ ਦੇ ਹੁੰਦੇ ਤੇ ਹਨਾ।
ਉਹੀ ਗੱਲ, ਹੁਣ ਮਹਿੰਗਾਈ ਦੇ ਹਿਸਾਬ ਨਾਲ ਤਾਂ ਕਿੱਲੋ ਹੀ ਦੇਣਾ ਔਖਾ।
ਹੁਣ ਹੈ ਹੀ ਨਹੀਂ ਹੁਣ ਕਿੱਥੇ।
ਮਹਿੰਗਾਈ ਦੇ ਹਿਸਾਬ ਨਾਲ ਦੇਣਾ ਔਖਾ, ਗੱਲ ਪੱਕੀ ਮਹਿੰਗਾਈਆਂ ਬਹੁਤ ਹੋ ਗਈਆਂ, ਖਰਚੇ ਵੱਧ ਗਏ, ਮਹਿੰਗਾਈਆਂ ਬਹੁਤ ਆ। ਚਲੋ।
ਮਤਲਬ ਅੱਗੇ ਖਲਾਏ ਵੀ ਕਰਦੇ ਸੀ ਹਨਾ ਅੰਮੀ, ਜੇ ਮੇਰੀ ਬੜੀ ਭੈਣ ਦਾ ਸੀ ਨਾ, ਮੇਰੀ ਨਾਨੀ ਕਹਿ ਕੇ ਗਈ ਸੀ ਵੀ ਆਹ ਬਾਹ ਮੁੱਕਣੇ ਚਾਹੀਦੇ ਤੇਰੀ ਕੈਨੀ, ਜੇ ਨਾ ਮੁੱਕੀ ਤਾਂ ਜਾਣਦੀ ਰਹੀ। ਹਾਂ ਵੇ।
ਗਰਮੀ ਹੋਵੇ, ਠੰਡ ਹੋਵੇ।
ਨਾ, ਸਿਆਲ ਚ ਦੀ ਉਹਦਾ ਵਿਆਹ ਵੇ ਖਾਣਾ ਜਾਂ ਹੁਣ ਤਾਂ ਕੁੜੀਆਂ ਖਾਂਦੀਆਂ ਨਹੀਂ। ਹੁਣ ਤਾਂ ਜੇ ਰਲੇ ਹੋਏ ਪੁੱਛ ਲਓ, ਊਂ ਵੀ ਆਪਾਂ ਸਾਦੀ ਗੱਲ ਕਰਦੇ, ਪੁੱਛ ਲਓ ਤਾਂ ਕਹਿੰਦੇ ਅਸੀਂ ਖਾਣਾ ਨਹੀਂ ਹੈਗਾ, ਵੀ ਦੂਰ ਜਾਂ ਸਬਜ਼ੀ ਚ ਪਾ ਕੇ ਖਾ ਲੈਂਦੇ।
ਖਾਣਾ ਨਹੀਂ।
ਅੱਗੇ ਨਿਆਣਿਆਂ ਨੂੰ ਚਾਅ ਵੀ ਹੁੰਦਾ ਸੀ, ਹੁਣ ਕਿੱਥੇ।
ਬੀਬੀ, ਠੰਡ ਆ ਗਈ ਵੀ ਹੁਣ ਤੈਂ ਕਦ ਲਾਉਣਾ ਕੀ?
ਹਾਂਜੀ, ਕਿੱਥੇ ਆ ਗਈ ਚਾਚੀ ਕਹਿੰਦਾ।
ਹਾਂ, ਮਾਂਜਾ ਤੈਅ ਕਰ ਦੇਣਾ ਸਾਨੂੰ।
ਹੋ ਅੱਛਾ, ਸਾਨੂੰ ਮੰਨਦੇ ਕਰ ਦੇਣਾ।
ਅੱਗੇ ਕਿਲੋ ਨਾਲ ਸਰਦਾ ਨਹੀਂ, ਅੱਗੇ 2 ਕਿਲੋ ਲੱਗਣਾ।
ਕਦ ਲਾਉਣਾ ਨਾ ਵੱਧ ਲੱਗਣਾ ਐਤਕੀ ਤਾਂ।
ਹਾਂ, ਨਾ ਚੱਲ ਇੱਧਰ ਹੀ ਆ ਜਾਵੇ, ਫਿਰ ਬਾਅਦ ਚ ਸਾਨੂੰ ਤਾਂ ਆਪਣੇ ਪਾਣੀ ਲੱਗ ਜੂਗਾ ਧਾਨਾਂ ਨੂੰ ਗਿੱਲੇ ਜੇ।
3 ਕਿੱਲੋ ਲੱਗਣਾ। ਨਹੀਂ, ਧਾਨਾ
ਮਨਿੰਦਰ ਹਨਾ, ਹੁਣ ਇੱਧਰਲਾ ਮਾਂਜਾ ਕਦ ਆਉਣਾ, ਹੁਣ ਉਹ
ਤੇ ਕਦ ਲਾਉਣਾ?
ਲਿਆਉਂਗੇ, ਸਵਾ ਤੋਂ ਹੈ,
ਦੇਖਦੇ ਆ।
ਹੈ?
ਸਵਾ ਤੋਂ ਹੈ।
ਏ ਮੰਮੀ, ਸਵਾ ਨੂੰ ਫੇਰ ਆ ਜਾਊਗਾ ਮਾਂਜਾ ਦੁਬਾਰਾ।
ਲੈ ਬੀਬੀ, ਹਾਲੇ ਇੱਕ ਮਹੀਨਾ ਪਿੱਛੇ।
ਹਾਂ ਭਾਈ, ਆਪਣੇ ਘਰ ਦੀ ਮਾਂਜੇ ਦੀ ਗੱਲ ਕਰੀ ਵੀ ਅਸੀਂ ਬਾਹਰ ਨਹੀਂ ਕਰਨ ਬਹਿ ਗਏ। ਇੱਧਰਲਾ ਮਾਂਜਾ ਦੱਸੋ ਹੁਣ ਕਦ ਆਉਣਾ। ਇੱਧਰ ਸ਼ਨੀ ਸ਼ੁਨੀ
ਨਹੀਂ ਬੀਬੀ, ਹੁਣ ਤਾਂ ਮੌਸਮ ਤਾਂ ਠੀਕ ਹੈ ਖਾਣ ਵਾਲਾ।
ਖਾਲੀ ਦਿਨ ਦਾ ਇੱਧਰ ਕੋਈ ਵਿਚਾਰ ਨਹੀਂ।
ਖਾਲੀ ਖੁਲੀ ਵਿਚਾਰ ਸਾਨੂੰ ਕੋਈ ਨਹੀਂ ਹੈਗੀ। ਤੁਸੀਂ ਸਾਨੂੰ ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮ, ਜਦ ਤੁਹਾਡਾ ਚਿੱਤ ਕਰਦਾ ਹੈ, ਤੁਸੀਂ ਸਾਨੂੰ ਦੇ ਦਿਓ।
ਜਾ ਦੇ ਦੋ।
ਪਰ ਕਿਰਪਾ ਛੇਤੀ ਕਰ ਦਿਓ।
ਭਾਈ ਇੱਧਰ ਤਾਂ ਸਾਡੇ ਮਾਂਜਾ, ਤੁਹਾਨੂੰ ਸੱਚੀ ਗੱਲ ਦੱਸਾਂ, ਨਿਆਣੇ ਖੁੱਲ ਕੇ ਦਿਲ ਖਾਂਦੇ ਨੇ। ਸਾਡੇ ਨਿਆਣਿਆਂ ਕੋ ਕੋਈ ਮਨਾ ਨਹੀਂ, ਹੋਰ ਚੀਜ਼ ਨੂੰ ਹੋ ਸਕਦਾ, ਮਾਂਜੇ ਨੂੰ ਨਹੀਂ।
ਹਾਂ, ਮਾਂਜੇ ਨੂੰ ਅਸੀਂ ਮਨਾ ਨਹੀਂ ਕਰਦੇ ਭਾਈ ਸਾਨੂੰ ਤੁਸੀਂ।
ਸਾਡਾ ਮਨਿੰਦਰ ਸੀ ਖਾਊਗਾ ਵੀ, ਅੰਗਦ ਖਾਊਗਾ ਵੀ, ਅੰਗਦ ਵੀ ਖਾਊਗਾ।
ਅੰਗਦ ਨੇ ਵੀ ਖਾਣਾ। ਅੰਗਦ ਨੇ।
ਖਾਊਗਾ? ਦਾਦੀ ਪੁੱਛਦੀ ਹੈ, ਕੀ ਖਾਊਗਾ?
ਤੂੰ ਖਾਊਂਗਾ?
ਲੜਾਇਆ ਹੋਇਆ ਲੈ।
ਨਾ।
ਕਿਵੇਂ ਖਾਊਗਾ? ਬਗਲ ਬਗਲ ਕ ਬਗਲ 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 ਬਗਲ।
ਮਨਿੰਦਰ, ਟੋਪੀ ਪੁੱਤ ਲੈ ਲਿਆ ਕਰ ਮਾੜੀ ਮੋਟੀ।
ਹੂੰ।
ਬੀਬੀ, ਮੇਰੀ ਗੱਲ ਸੁਣ ਲੈ, ਹੁਣ ਇਹਨੂੰ ਬੰਬ ਬੁੰਬ ਨਹੀਂ ਤੇ ਦੋਣੀ।
ਭਾਈ, ਹੁਣ ਨਹੀਂ ਬੰਬਾਂ ਨੂੰ ਪੈਸੇ ਹੀ ਨਹੀਂ ਹੈਗੇ ਨਾਲ।
ਕਾਕੇ ਨੂੰ, ਕਾਕੇ ਨੇ ਵੀ ਮੈਨੂੰ ਲੱਗਦਾ ਚੱਕ ਤੇ ਉਹਨੇ। ਤੇ ਹੁਣ ਹਾਂ, ਮੈਂ ਕਹਿ ਕੇ ਜਾਣਾ ਹੁਣ।
ਕਹਿ ਜਾਣਾ, ਜਾਂਦੇ ਜਾਂਦੇ ਕਹਿ ਕੇ ਜਾਇਓ ਉਹਨੂੰ ਭਾਈ ਵੇ ਮਨਿੰਦਰ ਆ, ਕੋਈ ਬੰਬ ਨਾ ਦੇ।
ਜੇ ਦੇ ਤਾਂ ਮੈਨੂੰ ਫੋਨ ਕਰ ਦੇ।
ਤੰਗ ਨਾ ਪੁੱਤ ਮੈਨੂੰ ਕਰੀ।
ਜੇ ਤਾਂ ਦਾਦੀ ਨੂੰ ਤੰਗ ਕਰਨਾ ਪੁੱਤ, ਖੇਲੀ ਜਾ ਉਰੇ, ਦਾਦੀ ਤੈਨੂੰ ਰੋਕਦੀ ਨਹੀਂ। ਜੇ ਤਾਂ ਤੰਗ ਕਰਨਾ, ਬੇਸ਼ੱਕ ਸਾਡੇ ਨਾਲ ਚੱਲੇਗੀ। ਤੈਨੂੰ ਪਤਾ ਦਾਦੀ ਤੇ ਹੁਣ ਪੁੱਤ ਉਹ ਕੰਮ ਨਹੀਂ ਰਹੇ ਵੀ ਤੇਰੇ ਮਗਰ ਭੱਜਦੀ ਫਿਰੀ ਜਾਊ।
ਨਾਲੇ ਗਲੀ 'ਚ ਨਹੀਂ ਨਿਕਲਣਾ, ਠੰਡਾ, ਹੁਣ ਨਹੀਂ ਜਾਣਾ ਪੁੱਤ ਕਿਸੇ ਦੇ ਘਰ।
ਨਾ ਬਾਲ ਕਿਕਣਾ ਕੱਟ ਲੈ ਕਹਿੰਦੇ।
ਇਹ ਖਬਰੇ ਕਿਵੇਂ ਬੀਬੀ ਕੱਟੇ ਆ ਆਪੇ, ਖਬਰੇ ਨੇ ਕੈਂਚੀ ਕੂਚੀ ਮਾਰੀ।
ਨਾ ਤਾਂ ਫੇਰੀ ਕੈਂਚੀ। ਹੋਰ ਕੀ ਨੇ ਕੱਟੇ? ਤੂੰ ਗਿਆ ਕਿੱਥੇ ਦਾ?
ਹੂੰ।
ਇਹ ਬੀਬੀ ਕਿਸੇ ਨੇ ਨਹੀਂ ਕੱਟੇ, ਇਹ ਮਨ ਦੱਸਦਾ ਤਾਂ ਆਹ ਕਹਿੰਦਾ ਮੇਰੇ ਤੇ ਪੱਟ ਹੋ ਗਏ, ਪੱਟ ਹੋਏ ਆ, ਕੱਟ ਵੀ ਨਹੀਂ ਹੋਏ।
ਹਾਂ। ਚੱਲ ਕੋਈ ਨਾ।
ਪਰ ਪੁੱਤ ਇਹ ਗਲਤੀ ਨਹੀਂ ਕਰਨੀ ਹੈਗੀ, ਠੀਕ ਆ?
ਆ ਸਮਝਾਉਂਦਾ ਇੱਧਰ ਬੈਠਾ ਤੈਨੂੰ ਮੂਹਰੇ, ਸੁਣ ਲਾ, ਸੁਣ ਲੈ ਇਹਦੀ ਗੱਲ।
ਹਾਂ ਹਾਂ।
ਦੱਸ, ਤੂੰ ਦੱਸ ਵੱਡਾ ਮਾਸਟਰ। ਬੀਬੀ, ਕਿਲੋ ਘੀ ਹੋ ਗਿਆ, ਹੋਰ ਪਰ ਘੀ ਦੇ ਨਾਲ ਕਿਆ ਦੇਣਾ?
ਉੱਪਰ ਜੋ ਜਿੰਨੀ ਤੇਰੀ ਸ਼ਰਧਾ ਉੱਪਰ ਪੈਸੇ ਹਨਾ।
ਪੈਸੇ ਦੇ ਦੀ ਜਿੰਨੇ ਦੇ ਤੇ ਦੇ ਦੇ।
ਕੋਈ ਸੂਟ ਸਾਟ ਨਹੀਂ ਹੁੰਦਾ?
ਨਹੀਂ ਨਹੀਂ, ਕੀ ਨਾਲ ਸ਼ਗਨ ਹੁੰਦਾ ਬਸ।
ਅੱਛਾ, ਸ਼ਗਨ ਦੇ ਨਾਲ ਕੱਲਾ ਪੈਸੇ ਹੋ ਗਏ।
ਪੈਸੇ ਹੀ ਹੁੰਦੇ ਨੇ, ਫਲ ਲੈ ਜਾ, ਲੈ ਕੇ ਜਾਣ ਉਹ ਤੇਰੀ।
ਤੇ ਕਿੱਦਾਂ ਪਾਲਾ।
ਚਰਨਜੀਤ ਐ ਕਹਿੰਦੀ ਆ ਵੀ ਚੱਲ ਘੀ ਦਾ ਪਾਣੀ ਦੇਣਾ, ਨਿਆਣੇ ਵੀ ਤਾਂ ਘਰ ਬੈਠੇ ਆ।
ਉਹਨਾਂ ਨੂੰ ਥੋੜੀ ਆਵਾਜ਼ਾਂ ਲੈ ਕੇ ਆਣਾ, ਉਹਨਾਂ ਨੂੰ ਕੇਲੇ ਸੇਬ।
ਨਾਲੇ ਇਹ ਮਾਮਾ। ਹਾਂ। ਵੀਰਾ ਮਾਮੇ।
ਡੱਬੇ ਨੰਬਰ ਦਾ ਫਲ ਠੀਕ ਆ, ਉਹ ਨਿਆਣਾ।
ਇੱਕ ਪਤਾ ਕਿਆ ਗੱਲ ਆ, ਤੇਰੀ ਗੱਲ ਠੀਕ ਆ ਚਰਨਜੀਤ, ਵੀ ਮਠਿਆਈਆਂ ਨਾਲੋਂ ਤਾਂ ਫਲ ਫਰੂਟ ਚੰਗਾ। ਪਰ ਲੇਕਿਨ ਕਹਿੰਦੇ ਨੇ ਜਿਹੜਾ ਸ਼ਗਨ ਵਿਹਾਰ ਆ, ਉਹ ਤਾਂ ਮਠਿਆਈ ਨਾਲ ਹੀ ਹੁੰਦਾ, ਕਿ ਨਹੀਂ ਬੀਬੀ? ਉਹ ਤਾਂ ਦੇਖੋ ਜ਼ਰੂਰੀ ਆ। ਕਿਆ ਕਹਿਨੀ ਆ ਫੇਰ?
ਐ ਤਾਂ ਦੀਵਾਲੀ ਦੂਲੀ ਤਾਂ ਦੇ ਹੋ ਜਾਂਦਾ ਵੀ ਲੋਕਲ ਤਾਂ ਆਪਾਂ ਫਲ ਵੀ ਲੈ ਕੇ ਜਾ ਸਕਦੇ ਆ।
ਮੈਂ ਤਾਂ ਤਕਰੀਬਨ ਫਲ ਏ ਲੈ ਕੇ ਜਾਂਦਾ ਜਦ ਮੈਂ ਗਿਆ, ਚਲੋ ਵੀ ਸ਼ਗਨ ਕੋਈ ਆ ਗਿਆ।
ਇਹਨੂੰ ਪਤਾ ਕਿਆ ਵੀ ਉਹਨੇ ਟੋਪੀ ਲਾਹੀ ਆ, ਮੈਂ ਵੀ ਤਾਰਾਂ, ਦੇਖ ਲੈ ਲੱਛਣ ਲੈ। ਤਾਰ ਦੇ, ਮੈਂ ਨੀ ਚੱਕਣੀ, ਹੁਣ ਨੀ ਚੱਕਣੀ, ਪਈ ਰਹਿਣ ਦੇ ਥੱਲੇ।
ਦੇਖ ਤਾਰ ਤੀ, ਕਹਿੰਦਾ ਉਹਨੇ ਤਾਰ ਤੀ, ਮਨਿੰਦਰ ਨੇ ਤਾਰ ਤੀ। ਦੇਖ ਲਿਆ? ਯਾਰ, ਆਹ ਕੰਮ ਕਿ ਤੇਰੇ ਕਰਕੇ ਕਰਦਾ।
ਅੱਛਾ।
ਜੇਕਰ ਤੈਂ ਕਰਨਾ ਉੱਪਰ ਨਾ।
ਗਰਮੀ ਬਹੁਤ ਲੱਗਦੀ ਹੈ ਪਾਪਾ।
ਉਹਨੂੰ ਵੀ ਲੱਗਦੀ ਆ ਹੁਣ।
ਕੰਨ ਮੈਂ ਨਹੀਂ।
ਕੱਪੜਾ ਨੀ ਥੱਲੇ ਰੱਖਣਾ। ਹੁਣ ਚੱਕ ਦੇਣੇ ਨੇ, ਘੜੀ ਘੜੀ ਜਾਣ ਕੇ ਸਿੱਟਣੇ, ਤੁਹਾਨੂੰ ਨਹੀਂ ਪਤਾ।
ਅੰਗਤੇ।
ਖਰਾਬ ਬਹੁਤ ਹੈ। ਵਿਆਹ ਦੇ ਦਿਨ ਵੀ ਭੱਜੇ ਆਉਂਦੇ। ਅੱਜ ਪਾਪਾ ਕੋਲ ਫੜੋ ਤਾਂ ਸਹੀ, ਮਾੜਾ ਜਿਹਾ ਫੜ ਲਓ, ਹੱਥ ਲਾ ਲਓ।
ਖੜਕਾ ਖੜਾਏ ਬਣਾ। ਦੇਖੋ ਭਾਈ, ਸਾਡਾ ਅੰਗਦ ਖੱਡਾ।
ਗਰਮੀ ਬਹੁਤ ਆਉਂਦੀ, ਫਿਰ ਦੋ ਝੱਗੇ ਪਾ ਦਿੰਦੀ ਹੁੰਦੀ ਆ।
ਚੱਲ ਵਧੀਆ। ਹੁਣ ਠੰਡ ਹੋਣ ਲੱਗ ਗਈ।
ਹੁਣ ਸੁਬਹ ਸ਼ਾਮ ਦਾ ਹੈਗਾ ਫਰਕ ਜੀ। ਇੱਕ ਇਹ ਰੋਜ਼ ਨਹਾਉਣ ਕਰਕੇ ਵੀ ਫਿਰ ਪਾਉਣੇ ਪੈਂਦੇ ਨੇ ਇਹਦੇ।
ਹੁਣ ਤੂੰ ਨਾ ਇੰਨਾ ਕਰ, ਇੰਨਾ ਨਹਾਉਂਦਾ ਹੈ।
ਮੰਮੀ ਕਹਿੰਦਾ ਇੰਨਾ ਕਰ।
ਡੇਲੀ ਨਹਾਉਂਦਾ ਹੈ।
ਕੰਮ ਕਿਹੜੇ ਟਾਈਮ ਕਰੂਗੀ ਜੇ ਨਹਾਊਗਾ ਨਹੀਂ ਇਹ?
ਚਾ ਹਾਂਜੀ ਤੇ ਕੇ
ਹੁੰਦਾ ਹੈ। ਟੋਪੀ ਦੇ ਦੇ।
ਤੇ ਚੱਲ ਠੀਕ ਆ, ਮੈਂ ਮਾੜਾ ਜਾਵਾਂ ਕੰਮ। ਤੇ ਹੁਣ ਮਨਿੰਦਰ ਤੈਂ ਰਹਿਣਾ ਇੱਥੇ ਹੀ, ਦਾਦੀ ਕੋਲ ਰਹਿਣਾ। ਚੱਲ ਮੈਂ ਆਇਆ ਨਾ ਘੰਟੇ ਤੱਕ।
ਪਾਪਾ, ਗਲੀ 'ਚ ਖੇਲੀ ਜਾਊਂਗਾ ਮੈਂ।
ਖੇਲੀ ਜਾਈਂ, ਤੈਨੂੰ ਖੇਲਣ ਤੇ ਰੋਕਦੇ, ਪਰ ਦੂਰ ਨਹੀਂ ਪੁੱਤ ਜਾਣਾ, ਸੱਟ ਫੇਟ ਨਾ ਖਾ ਲਈਂ, ਕੱਪੜੇ ਜ਼ਰੂਰ ਭਾਰੀ ਪਾ ਲਈਂ, ਤੈਨੂੰ ਪਤਾ ਮੌਸਮ ਖਰਾਬ ਆ।
ਆਹੀ ਹਵਾ ਜਾਂਦੀ ਆਉਂਦੀ ਖਰਾਬ ਕਰਦੀ ਪੁੱਤ ਠੰਡ। ਸੁੱਕੀ ਜਿਹੀ ਹੈ ਨਾ ਹਜੇ, ਮੀਂਹ ਮੂੰਹ ਪੈ ਗਿਆ, ਥੋੜਾ ਕੰਮ ਹੋ ਜੂਗਾ ਠੀਕ ਮੌਸਮ ਜਿਹਾ।
ਚਲੋ, ਬਾਕੀ ਠੀਕ ਆ ਜੀ, ਤੇ ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਜੀ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ।